ਜੀ, ਇਹ ਹੈਗਾ ਆਪਣਾ ਸਵੇਰੇ ਸਵੇਰੇ ਦਾ ਰੁਟੀਨ। ਇੱਧਰ ਆਪਾਂ ਪਵਾ ਲਿਆ ਦੁੱਧ ਨੂੰ ਉਬਾਲਾ ਤੇ ਹੁਣ ਆਪਾਂ ਕਰਾਂਗੇ ਸਾਰੀ ਸਫਾਈ। ਬੱਚੇ ਚਲੇ ਗਏ ਸਕੂਲ ਤੇ ਇੱਧਰ ਦੇਖੋ ਹਜੇ ਪੂਰਾ ਸੈਲਫ ਤੇ ਖਲਾਰਾ, ਤੇ ਹੁਣ ਇਹਨੂੰ ਚੱਕਾਂਗੇ ਤੇ ਝਾੜੂ ਲਾਵਾਂਗੇ। ਤੇ ਇੱਧਰ ਹੁਣ ਆਪਾਂ ਕਮਰੇ ਦੇ ਵਿੱਚ ਚਾਦਰ ਚੇਂਜ ਕਰਨ ਵਾਲੀ, ਦੇਖੋ ਸਵੇਰੇ ਸਵੇਰੇ ਕਿੰਨਾ ਪੜਥੋਲ ਪਿਆ ਹੁੰਦਾ। ਇੱਧਰ ਮੈਂ ਚਾਦਰ ਕੱਢ ਕੇ ਲਿਆਈ ਸੀਗੀ ਤੇ ਹੁਣ ਮੈਂ ਕਰਦੀ ਹਾਂ ਚਾਦਰ ਨੂੰ ਚੇਂਜ। ਤੇ ਇੱਧਰ ਇਹ ਚਾਦਰ ਚੇਂਜ ਕਰਨ ਵਾਲੀ ਹੋਈ ਪਈ ਆ। ਤੇ ਆ ਬੱਚਿਆਂ ਨੇ ਸਕੂਲ ਗਏ ਆ, ਕਿਉਂਕਿ ਉਹਨਾਂ ਦੇ ਸਵੇਰੇ ਕੇਸ ਵਾਹੁਣ ਨੂੰ, ਉਹਨਾਂ ਨੂੰ ਤਿਆਰ ਕਰਨ ਨੂੰ ਬਹੁਤ ਟਾਈਮ ਲੱਗ ਜਾਂਦਾ। ਤੇ ਹੁਣ ਆਪਾਂ ਪਹਿਲਾਂ ਚਾਦਰ ਚੇਂਜ ਕਰਕੇ, ਤੇ ਇੱਧਰ ਦੇਖੋ ਮੇਰੀ ਢੋਹ 'ਤੇ ਕੀ ਬਣਿਆ ਹੁੰਦਾ। ਤੇ ਇਹ ਸਾਰੀ ਸਫਾਈ ਕਰੂੰਗੀ, ਚੱਕੂੰਗੀ ਸਾਰੀਆਂ ਚੀਜ਼ਾਂ, ਤੇ ਉਸ ਤੋਂ ਬਾਅਦ ਮੈਂ ਲਾਉਂਗੀ ਝਾੜੂ, ਤੇ ਫਿਰ ਦੇਖਦੇ ਹਾਂ ਵੀ ਉਸ ਤੋਂ ਅੱਗੇ ਕੀ ਕੰਮ ਕਰਨਾ ਆ। ਤੇ ਬੱਚਿਆਂ ਨੇ ਬਹੁਤ ਖਲਾਰਾ ਪਾਇਆ ਹੁੰਦਾ। ਤੇ ਬਸ ਜੀ ਆਪਾਂ ਹੁਣ ਝਾੜੂ ਲਾਉਣਾ ਆ, ਤੇ ਮੈਂ ਕਿਹਾ ਪਹਿਲਾਂ ਚਾਦਰ ਚੇਂਜ ਕਰ ਲਾਂ। ਤੇ ਚਲੋ ਜੀ ਆਪਾਂ ਚਾਦਰ ਚੇਂਜ ਕਰ ਲਈਏ। ਜੀ, ਚਾਦਰ ਆਪਾਂ ਕਰਤੀ ਚੇਂਜ। ਇੱਧਰ ਆਪਾਂ ਜਿੰਨੀ ਕੁ ਸਫਾਈ ਕਰਨੀ ਸੀ ਕਰਤੀ, ਕਿਉਂਕਿ ਕੁਛ ਚੀਜ਼ਾਂ ਨੇ ਜਿਹੜੀਆਂ ਇੱਥੇ ਚੱਕਣ ਨਹੀਂ ਦਿੰਦੇ ਬਿਲਕੁਲ ਵੀ। ਤੇ ਆਪਾਂ ਇਹਨੂੰ ਕਰਤਾ ਸਾਫ਼। ਤੇ ਉੱਧਰ ਬੱਚੇ ਬੈਠ ਜਾਂਦੇ ਸਕੂਲੋਂ ਆ ਕੇ, ਤੇ ਇੱਧਰ ਬੱਚੇ ਖੇਡਦੇ ਆ, ਤੇ ਉਹਨਾਂ ਦਾ ਵੀ ਕਾਊਂਟਰ ਜਿਹਾ ਕਰਤਾ ਸਾਫ਼ ਤੇ ਨਾਲ ਲਾ ਲਿਆ ਝਾੜੂ। ਤੇ ਇਹ ਆਪਣੀ ਹੋ ਗਈ ਇੰਨੀ ਕੁ ਸਫਾਈ, ਤੇ ਹੁਣ ਕਰਦੇ ਆਪਾਂ ਅਗਲਾ ਕੰਮ।